ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸਵੇਰ ਦਾ 8:10 ਦਾ। ਲੌਬੀ ਦੀ ਡਸਟਿੰਗ ਕਰਤੀ, ਡਰਾਇੰਗ ਰੂਮ ਦੀ ਡਸਟਿੰਗ ਕਰਤੀ, ਰਹਿ ਗਏ ਰੂਮਸ। ਰੂਮਸ ਵੀ ਸਾਡੇ ਵਾਲੇ, ਇੱਕ ਆਹ ਵਾਲਾ ਰੂਮ ਰਹਿ ਗਿਆ, ਬੇਟੇ ਵਾਲਾ ਕੱਲ੍ਹ ਕਰਿਆ ਸੀਗਾ ਤੇ ਡਾਈਨਿੰਗ ਹਾਲ ਰਹਿ ਗਿਆ, ਉਹਨਾਂ ਦੀ ਕਰਦੇ ਆ ਡਸਟਿੰਗ। ਖਾਣਾ ਦਾਣਾ ਮੇਰਾ ਆਲਰੇਡੀ ਬਣਿਆ ਪਿਆ, ਆਟਾ ਗੁੰਨਤਾ, ਸਬਜ਼ੀ ਰਾਤ ਵਾਲੀ ਆਲੂ ਛੋਲੇ ਦੀ ਪਈ ਸੀ, ਬਸ ਕਿਚਨ 'ਚ ਕੰਮ ਹਲਕਾ ਹੀ ਸੀਗਾ। ਕੁਛ ਤਾਂ ਮੈਂ ਕੱਪੜੇ ਵਾਸ਼ ਕਰਨੇ ਸੀ, ਦਵਿੰਦਰ ਦਾ ਸਵੈਟਰ ਸੀ, ਈਜ਼ੀ ਲਿਆਂਦਾ, ਈਜ਼ੀ ਪਹਿਲਾਂ ਖਤਮ ਹੋਇਆ ਸੀਗਾ। ਫਿਰ ਮੈਂ ਕਿਹਾ ਚਲ ਦੁਪਹਿਰ ਤੋਂ ਬਾਅਦ ਧੋਂ ਕੱਪੜੇ, ਕਿਉਂਕਿ ਹੁਣ ਧੁੱਪ ਬਹੁਤ ਆ ਗਈ ਹੈ, ਤਾਂ ਸਵੇਰੇ ਅਰਲੀ ਅਰਲੀ ਤੁਸੀਂ ਧੋ ਲਓ, ਹੈ ਨਾ, ਠੰਡੇ ਠੰਡੇ। ਹੁਣ ਤਾਂ ਨਹੀਂ ਜ਼ਿਆਦਾ ਧੁੱਪ ਆ, ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ। ਇੱਕ ਨਾ ਸਾਡੇ ਫਰੰਟ 'ਤੇ ਧੁੱਪ ਆਉਂਦੀ ਆ ਅਤੇ ਇਸ ਸਾਈਡ ਕੱਪੜੇ ਧੋਣੇ, ਇਸ ਸਾਈਡ ਧੁੱਪ ਹੈ, ਦੋਨੇ ਪਾਸੇ ਚੜ੍ਹਦੀ ਧੁੱਪ ਆਉਂਦੀ ਹੈਗੀ। ਇਸ ਕਰਕੇ ਕੱਪੜੇ ਧੋਣ ਨੂੰ ਤਾਂ ਬਿਲਕੁਲ ਦਿਲ ਨਹੀਂ ਕਰਦਾ। ਤਾਂ ਸਵੇਰੇ ਤੁਸੀਂ ਜਲਦੀ ਉੱਠਣ ਸਾਰ ਧੋ ਕੇ ਪਾ ਦਿਓ ਜਾਂ ਫਿਰ ਸ਼ਾਮ ਨੂੰ। ਇਸ ਕਰਕੇ ਕੱਪੜੇ ਸ਼ਾਮ ਨੂੰ ਧੋ, ਮੈਂ ਕਿਹਾ ਡਸਟਿੰਗ ਦਾ ਕੰਮ ਖਤਮ ਕਰ ਲੈਂਦੇ ਹੁਣ, ਫਿਰ ਹੈਲਪਰ ਆਊ, ਝਾੜੂ ਪੋਚਾ ਲਾ ਦੂਗੀ। ਅੱਜ ਸੀ ਮੇਰੀ ਡਸਟਿੰਗ ਦੀ ਵਾਰੀ, ਮੇਰੇ ਡਸਟਿੰਗ ਦਾ ਰੂਟੀਨ ਸੀ ਅੱਜ, ਜੋ ਮੈਂ ਫੋਲੋ ਕਰਨਾ ਸੀਗਾ। ਹਰ ਰੋਜ਼ ਮੈਂ ਇੱਕ ਆਪਣਾ ਕਲੀਨਿੰਗ ਦਾ ਰੂਟੀਨ ਸੈੱਟ ਕਰਕੇ ਰੱਖਦੀ ਹੁੰਦੀ ਹਾਂ, ਜਿਹਦੇ ਕਰਕੇ ਘਰ ਸਾਫ਼ ਰਹਿੰਦਾ, ਆਪਾਂ ਨੂੰ ਬਹੁਤ ਜ਼ਿਆਦਾ ਫਿਰ ਮਿਹਨਤ ਕਰਨ ਦੀ ਲੋੜ ਨਹੀਂ ਰਹਿੰਦੀ ਹੈਗੀ। ਇਹ ਨਹੀਂ ਕਿ ਮੈਂ ਹਰ ਰੋਜ਼ ਸਫਾਈ ਕਰਦੀ ਹਾਂ, ਮੈਂ ਕਦੇ ਕਦੇ ਬ੍ਰੇਕ ਵੀ ਲੈਂਦੀ ਹਾਂ, ਆਪਣੇ ਵਾਸਤੇ ਵੀ ਟਾਈਮ ਕੱਢਦੀ ਹਾਂ, ਮੈਂ ਆਪਣੇ ਆਪ ਨੂੰ ਰੈਸਟ ਵੀ ਦਿੰਦੀ ਹਾਂ। ਕਈ ਵਾਰ ਮੈਂ ਖਾਣਾ ਬਣਾਉਣਾ, ਖਾਣ ਤੋਂ ਬਿਨਾਂ ਕੁਛ ਵੀ ਨਹੀਂ ਕਰਦੀ ਹੁੰਦੀ, ਹੈ ਨਾ। ਇੱਕ ਦਿਨ ਤਾਂ ਆਪਣੇ ਲਈ ਵੀ ਚਾਹੀਦਾ ਹੀ ਹੁੰਦਾ, ਆਪਣਾ ਵੀ ਕਦੇ ਕਦੇ ਦਿਲ ਨਹੀਂ ਕਰਦਾ ਕੰਮ ਕਰਨ ਨੂੰ, ਫਿਰ ਮੈਂ ਉਸ ਦਿਨ ਨਹੀਂ ਕਰਦੀ ਹੈਗੀ। ਪਰ ਉਹ ਤੋਂ ਇਲਾਵਾ ਇੱਕ ਸਫਾਈ ਦਾ ਰੂਟੀਨ, ਡਸਟਿੰਗ ਦਾ, ਕਲੀਨਿੰਗ ਦਾ ਰੂਟੀਨ ਵੀ ਆਪਾਂ ਨੂੰ ਸੈੱਟ ਕਰਨਾ ਪੈਂਦਾ ਲੇਡੀਜ਼ ਨੂੰ, ਜਿਹਦੇ ਬਿਨਾਂ ਆਪਣਾ ਘਰ ਨਹੀਂ ਚੱਲਦਾ, ਘਰ ਸਾਫ਼ ਨਹੀਂ ਰਹਿ ਸਕਦਾ। ਔਰ ਇਹ ਸਫਾਈ ਦੀਆਂ ਆਦਤਾਂ ਕੋਈ ਇੱਕ ਦਿਨ 'ਚ ਨਹੀਂ ਆਪਾਂ ਅਪਣਾਉਂਦੇ ਹੈਗੇ, ਇੱਕ ਦਿਨ 'ਚ ਆਪਾਂ ਨਹੀਂ ਫੋਲੋ ਕਰ ਸਕਦੇ, ਹੈ ਨਾ। ਆਪਾਂ ਨੂੰ ਇੱਕ ਆਦਤ ਅਪਣਾਉਣ ਵਿੱਚ, ਆਪਣੀ ਇੱਕ ਹੈਬਿਟ ਬਣਾਉਣ ਵਿੱਚ ਕਿਸੇ ਵੀ ਕੰਮ ਨੂੰ ਬਹੁਤ ਟਾਈਮ ਲੱਗਦਾ। ਪਹਿਲਾਂ ਤਾਂ ਆਪਾਂ ਉਹਨੂੰ ਫੋਲੋ ਕਰਦੇ ਹਾਂ 2-4 ਦਿਨ, ਕਈ ਵਾਰ ਤਾਂ ਆਪਾਂ 2-4 ਦਿਨ, 5-4 ਦਿਨ ਉਹਨੂੰ ਆਪਾਂ ਕੋਸ਼ਿਸ਼ ਕਰਕੇ ਅਪਣਾਉਣ ਦੀ ਹੈਬਿਟ ਨੂੰ ਆਪਾਂ ਕੁਇਟ ਕਰ ਦਿੰਦੇ ਹਾਂ ਵੀ ਨਹੀਂ, ਮੈਥੋਂ ਨਹੀਂ ਹੁੰਦਾ। ਪਰ ਕਈ ਵਾਰ ਆਪਾਂ ਨਹੀਂ ਕੁਇਟ ਕਰਦੇ, ਆਪਾਂ ਲੱਗੇ ਰਹਿੰਦੇ ਵੀ ਨਹੀਂ, ਇਹ ਤਾਂ ਮੈਂ ਆਦਤ ਬਣਾਉਣੀ ਬਣਾਉਣੀ, ਇਹ ਤਾਂ ਮੈਂ ਆਪਦੇ ਵਿੱਚ ਇੰਪਰੂਵਮੈਂਟ ਕਰਨੀ ਕਰਨੀ ਆ। ਔਰ ਫਿਰ ਉਹ ਤੁਸੀਂ ਦੇਖੋਗੇ ਬਹੁਤ ਲੰਮੇ ਸਮੇਂ ਬਾਅਦ ਉਹਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ। ਔਰ ਜੇ ਕੋਈ ਆ ਕੇ ਮੈਨੂੰ ਕਹੇ ਘਰ ਮੇਰਾ ਸਾਫ਼ ਹੈ ਨਾ, ਖੁਸ਼ੀ ਹੁੰਦੀ ਹੈ ਮੈਨੂੰ, ਬਹੁਤ ਵਧੀਆ ਲੱਗਦਾ ਗਾ ਜੇ ਕੋਈ ਐਂ ਕਹਿੰਦਾ ਵੀ ਘਰ ਤੁਹਾਡਾ ਕਿੰਨਾ ਸਾਫ਼ ਹੈ। ਔਰ ਇਹਦੇ ਪਿੱਛੇ ਘਰ ਸਾਫ਼ ਰੱਖਣ ਵਿੱਚ ਜਿਹੜੀ ਮੇਰੀ ਮਿਹਨਤ ਹੈ, ਮੇਰੀ ਕੋਈ ਇੱਕ ਦਿਨ ਦੀ ਮਿਹਨਤ ਨਹੀਂ ਹੈਗੀ, ਮੇਰੀ ਇਹ ਮਹੀਨਿਆਂ ਦੀ, ਸਾਲਾਂ ਦੀ ਮਿਹਨਤ ਹੁੰਦੀ ਹੈ ਇਹਦੇ ਵਿੱਚ ਆਪਣੀ, ਕਿਉਂਕਿ ਇੱਕ ਦਿਨ ਨਾਲ ਘਰ ਸਾਫ਼ ਨਹੀਂ ਹੁੰਦਾ ਹੈਗਾ, ਇਹ 'ਚ ਆਪਣੀ ਸਾਲਾਂ ਦੀ ਮਿਹਨਤ ਹੁੰਦੀ ਜਿਹੜੀ ਆਪਾਂ ਸਾਲਾਂ ਤੋਂ ਆਪਣੇ ਆਪ ਨੂੰ ਆਪਣੇ ਕੰਮ ਵਿੱਚ ਕੰਸਿਸਟੈਂਟ ਰੱਖ ਰਹੇ ਹਾਂ, ਹੈ ਨਾ, ਆਪਣੇ ਕੰਮ ਵਿੱਚ, ਆਪਣੇ ਰੂਟੀਨ ਵਿੱਚ ਰੈਗੂਲਰ ਰੱਖ ਰਹੇ ਆਪਣੇ ਆਪ ਨੂੰ, ਸਫਾਈ ਰੋਜ਼ ਕੁਛ ਨਾ ਕੁਛ ਆਪਾਂ ਕਰਦੇ ਹਾਂ, ਕਿੰਨੀ ਮਿਹਨਤ ਹੁੰਦੀ ਆ, ਆਪਾਂ ਕਿੰਨਾ ਟਾਈਮ ਦਿੰਦੇ ਹਾਂ ਇਹ ਕੰਮ ਵੱਲ। ਸੋ ਉਹਦਾ ਰਿਜ਼ਲਟ ਉਦੋਂ ਆਉਂਦਾ ਜਦੋਂ ਕੋਈ ਆ ਕੇ ਆਪਣੇ ਘਰੇ ਖੁਸ਼ ਹੁੰਦਾ, ਕਿਸੇ ਦਾ ਮਨ ਖੁਸ਼ ਹੋ ਜੇ, ਕੋਈ ਆਪਾਂ ਨੂੰ ਕਹੇ ਕਿ ਤੁਹਾਡਾ ਘਰ ਬਹੁਤ ਸੋਹਣਾ ਸਾਫ਼ ਸੁਥਰਾ, ਉਦੋਂ ਬਹੁਤ ਦਿਲ ਖੁਸ਼ ਹੁੰਦਾ, ਉਹ ਆਪਾਂ ਨੂੰ ਉਦੋਂ ਰਿਜ਼ਲਟ ਮਿਲਦਾ ਉਹ ਚੀਜ਼ ਦਾ। ਪਰ ਦੂਸਰਾ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ ਵੀ ਆਪਣੀ ਕਿੰਨੀ ਮਿਹਨਤ ਲੱਗਦੀ ਹੈ।
ਇੱਕ ਰੂਮ ਆਪਾਂ ਇੱਕ ਦਿਨ 'ਚ ਜੇ ਸਾਫ਼ ਕਰੀਏ, ਡੀਪ ਕਲੀਨਿੰਗ ਕਰੀਏ, ਆਪਾਂ ਥੱਕ ਜਾਣਾ ਇੱਕ ਰੂਮ ਕਰਕੇ। ਇਸ ਲਈ ਇੱਕ ਦਿਨ 'ਚ ਘਰ ਸਾਰਾ ਕੰਪਲੀਟਲੀ ਕਲੀਨ ਹੋਣਾ ਕੋਈ ਪੋਸੀਬਲ ਨਹੀਂ, ਛੋਟੀ ਗੱਲ ਨਹੀਂ ਹੈਗੀ। ਪਰ ਹਾਂ, ਥੋੜ੍ਹਾ ਥੋੜ੍ਹਾ ਰੋਜ਼ ਇੱਕ ਨਾ ਇੱਕ ਕੋਰਨਰ ਘਰ ਦਾ ਜ਼ਰੂਰ ਸਾਫ਼ ਕਰ ਸਕਦੇ ਹਾਂ। ਆਪਣੀ ਆਦਤ ਬਣਾਈਏ ਜੇ ਆਪਾਂ ਹਰ ਰੋਜ਼ ਇੱਕ ਘੰਟਾ ਆਪਾਂ ਸਫਾਈ ਨੂੰ ਦੇਣਾ ਹੀ ਦੇਣਾ, ਚਾਹੇ ਤੁਸੀਂ ਅੱਧਾ ਘੰਟਾ ਦਿਓ ਸਵੇਰੇ, ਅੱਧਾ ਘੰਟਾ ਸ਼ਾਮ ਨੂੰ, ਚਾਹੇ ਘੰਟਾ ਲਗਾਤਾਰ ਕੱਢੋ। ਇਹ ਚੀਜ਼ ਨਾਲ, ਇਹ ਆਦਤ ਨਾਲ ਬਹੁਤ ਫਰਕ ਪੈਂਦਾ, ਘਰ ਤੁਹਾਨੂੰ ਬਿਲਕੁਲ ਸਾਫ਼ ਦਿਖੂ। ਕਈ ਲੇਡੀਜ਼ ਨੂੰ ਇਹ ਕੰਮ ਕਰਨਾ ਔਖਾ ਲੱਗਦਾ। ਮੇਰੇ ਨਾਲ ਵੀ ਕਈ ਭੈਣਾਂ ਗੱਲ ਕਰਦੀਆਂ ਨੇ ਕਿ ਸਾਨੂੰ ਤਾਂ ਸਫਾਈ ਕਰਨੀ ਬਹੁਤ ਔਖੀ ਲੱਗਦੀ ਆ। ਚਲੋ ਆਪਦਾ ਆਪਦਾ ਇੰਟਰਸਟ ਹੁੰਦਾ, ਪਰ ਆਪਾਂ ਨੂੰ ਲੇਡੀਜ਼ ਨੂੰ, ਆਪਣਾ ਔਰਤਾਂ ਨੂੰ ਹੈ ਨਾ, ਇਹ ਕੰਮਾਂ ਬਿਨਾਂ ਸਰਦਾ ਨਹੀਂ ਹੈਗਾ। ਘਰ ਸਾਫ਼ ਰੱਖਣੇ ਪੈਂਦੇ ਨੇ, ਘਰ ਸਾਫ਼ ਸੋਹਣੇ ਲੱਗਦੇ ਨੇ। ਔਰ ਦੇਖੋ, ਘਰ ਬਣਾਉਣ 'ਤੇ ਮਿਹਨਤ ਵੀ ਲੱਗਦੀ, ਜੇ ਆਪਾਂ ਉਹਨੂੰ ਸਾਫ਼ ਨਹੀਂ ਰੱਖਾਂਗੇ ਤਾਂ ਮਤਲਬ ਇੰਨਾ ਪੈਸਾ ਆਪਣਾ ਬੇਕਾਰ ਜਾ ਰਿਹਾ। ਸੋ ਅੱਜ ਮੇਰਾ ਕਲੀਨਿੰਗ ਦਾ ਰੂਟੀਨ ਸੀ। ਜਿਹੜੀ ਪੌੜੀਆਂ ਨੀਚੇ ਵਾਲੀਆਂ ਕਬਰਡਸ ਨੇ ਨਾ, ਦੀਵਾਲੀ ਵੇਲੇ ਮੈਂ ਸਾਫ਼ ਕਰੀਆਂ ਸੀ ਕੋਲਿਨ ਨਾਲ, ਅਤੇ ਉਸ ਤੋਂ ਬਾਅਦ ਮੈਂ ਹੁਣ ਸਾਫ਼ ਕਰ ਰਹੀ ਹਾਂ, because ਇੰਨੀਆਂ ਜ਼ਿਆਦਾ ਗੰਦੀਆਂ ਨਹੀਂ ਹੁੰਦੀਆਂ, ਜ਼ਿਆਦਾਤਰ ਮੈਂ ਹੀ ਖੋਲ੍ਹਦੀ ਹਾਂ ਜਾਂ ਮੰਮੀ ਖੋਲ੍ਹਦੇ ਨੇ ਨਾ, ਕੋਈ ਇੰਨਾ ਕੋਈ ਬੱਚੇ ਤਾਂ ਹੈ ਨਹੀਂ ਹੱਥ ਲਾਉਂਦੇ ਆ, ਗੰਦੇ ਹੁੰਦੇ ਆ ਨਾ। ਤਾਂ ਉਸ ਤਰ੍ਹਾਂ ਹੀ ਮੈਂ ਜਿੰਨਾ ਕੁ ਚੀਜ਼ ਗੰਦੀ ਹੁੰਦੀ ਆ, ਉਨਾ ਕੁ ਉਹਦਾ ਮੈਂ ਸਫਾਈ ਕਰ ਦਿੰਦਾ ਉਨੇ ਕੁ ਟਾਈਮ ਬਾਅਦ। ਇੱਕ ਮੈਨੂੰ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਕੋਲਿਨ ਵੁਡਨ ਚੀਜ਼ਾਂ ਲਈ ਯੂਜ਼ ਕਰਦੇ ਹੋ, ਗਲਾਸ ਕਲੀਨਰ ਹੁੰਦਾ। ਹਾਂਜੀ, ਗਲਾਸ ਕਲੀਨਰ ਵੀ ਹੁੰਦਾ ਇਹ ਸਨਮਾਈਕਾ ਵੀ ਆਪਾਂ ਇਹਨਾਂ ਕਲੀਨ ਕਰ ਸਕਦੇ, ਬਹੁਤ ਵਧੀਆ ਕਲੀਨ ਹੋ ਜਾਂਦਾ, ਕਿਉਂਕਿ ਇੰਨੀ ਜ਼ਿਆਦਾ ਇਹ ਕੋਈ ਕੈਮੀਕਲ ਉਹ ਕਲੀਨਰ ਨਹੀਂ ਹੈਗਾ, ਕੋਈ ਕੈਮੀਕਲ ਨਹੀਂ ਜ਼ਿਆਦਾ ਹੁੰਦੇ ਇਹਦੇ ਵਿੱਚ। ਅਤੇ ਆਪਾਂ ਵੁਡਨ ਸਨਮਾਈਕਾ ਸਾਫ਼ ਕਰ ਸਕਦੇ ਹਾਂ। ਜੇ ਪੋਲਿਸ਼ ਕਿਤੇ ਲੱਗੀ ਹੋਈ ਹੈ, ਦਰਵਾਜ਼ੇ ਵਿੰਡੋ 'ਤੇ ਪੋਲਿਸ਼ ਹੈ, ਤਾਂ ਉਹ ਨਾ ਸਾਫ਼ ਕਰੋ। ਜਿੱਥੇ ਕਿ ਆਪਣਾ ਸਨਮਾਈਕਾ ਲੱਗਾ ਹੋਇਆ, ਉਹ ਆਪਾਂ ਕਲੀਨ ਕਰ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਕੈਮੀਕਲਸ ਵਗੈਰਾ ਨਹੀਂ ਇੰਨਾ ਹੁੰਦਾ। ਅਤੇ ਸਾਰਾ ਪੌੜੀਆਂ ਨੀਚੇ ਜਿੰਨਾ ਵੁੱਡ ਵਰਕ ਹੋਇਆ, ਸਾਰਾ ਅੱਜ ਮੈਂ ਇਹ ਕੋਲਿਨ ਨਾਲ ਹੀ ਸਾਫ਼ ਕਰ ਰਹੀ ਹਾਂ। ਕਿਤੇ ਕਿਤੇ ਫਿੰਗਰਪ੍ਰਿੰਟਸ ਹੈਗੇ ਜਿਹੜਾ ਮੈਂ ਸਾਫ਼ ਕਰ ਰਹੀ ਹਾਂ ਕਵਰਡ। ਇਹਦੇ ਵਿੱਚ ਸਾਡਾ ਕੋਈ ਬਿਜਲੀ ਦਾ ਲੱਗਿਆ ਹੋਇਆ ਸਿਸਟਮ, ਮੋਟਰ ਵਗੈਰਾ ਇੱਥੋਂ ਚੱਲਦੀ ਹੈ, ਘਰ ਦੀ ਸਾਰੀ ਲਾਈਟ ਇੱਥੋਂ ਆ, ਤਾਂ ਫਿਰ ਇਹ ਵੀ ਅਸੀਂ ਖੋਲ੍ਹਦੇ ਰਹਿੰਦੇ ਹਾਂ, ਡੇਲੀ ਵਾਂਗ ਖੁੱਲ੍ਹਦੀ, ਕਿਉਂਕਿ ਮੋਟਰ ਚੱਲਦੀ ਕਈ ਵਾਰ ਤਾਂ ਦਿਨ ਵਿੱਚ। ਇੱਕ ਵਾਰ ਤਾਂ ਸਾਫ਼ ਹੋ ਜਾਏ ਨਾ ਅੱਛੀ ਤਰ੍ਹਾਂ, ਫਿਰ ਮਨ ਨੂੰ ਤਸੱਲੀ ਹੋ ਜਾਂਦੀ ਵੀ ਹਾਂ, ਹੁਣ ਮੈਂ ਅੱਛੀ ਤਰ੍ਹਾਂ ਇਹ ਸਾਫ਼ ਕਰਤਾ, ਮੇਰਾ ਇੰਨਾ ਟਾਈਮ ਨਿਕਲ ਜੂਗਾ। ਸਰਦੀਆਂ ਕਰਕੇ ਇੰਨਾ ਟਾਈਮ ਨਿਕਲ ਗਿਆ, ਗਰਮੀਆਂ ਵਿੱਚ ਤਾਂ ਮੈਨੂੰ ਲੱਗਦਾ ਮਹੀਨਾ, ਵੱਧ ਤੋਂ ਵੱਧ 2 ਮਹੀਨੇ, ਕਿਉਂਕਿ ਡਸਟ ਉੱਪਰ ਚਮਕਣ ਲੱਗ ਜਾਂਦੀ ਆ। ਅੱਛੀ ਤਰ੍ਹਾਂ ਮੈਂ ਕਲੀਨ ਕਰਦੀ, ਮੈਨੂੰ ਫਿਰ ਐਂ ਹੁੰਦਾ ਵੀ ਮੈਂ ਪੋਲਾ ਪੋਲਾ ਜਿਹਾ ਕੱਪੜਾ ਮਾਰਾਂ, ਮੈਨੂੰ ਹੁੰਦਾ ਅੱਛੀ ਤਰ੍ਹਾਂ ਡੀਪ ਕਲੀਨਿੰਗ ਕਰਦਾ ਵੀ ਕਿਤੇ ਥੋੜ੍ਹਾ ਜਿਹਾ ਵੀ ਦਾਗ ਨਾ ਦਿਖੇ। ਉੱਪਰ ਮੇਰਾ ਹੱਥ ਨਹੀਂ ਜਾ ਰਿਹਾ, ਸਟਿਲ ਮੈਂ ਥੋੜ੍ਹਾ ਜਿਹਾ ਕੱਪੜਾ ਮਾਰ ਕੇ ਡਸਟ ਜਿਹੀ ਉਤਾਰੀ। ਅੱਜ ਮੇਰਾ ਇਹ ਕਲੀਨਿੰਗ ਦਾ ਰੂਟੀਨ ਸੀ, ਡਸਟਿੰਗ ਸੀ ਕਿ ਮੈਂ ਪੌੜੀਆਂ ਨੀਚੇ ਵਾਲਾ ਏਰੀਆ ਲੈ ਲਿਆ।
ਟਾਈਮ ਹੋ ਰਿਹਾ 1:45 ਦਾ ਤੇ ਮੈਂ ਧੋ ਰਹੀ ਹਾਂ ਕੱਪੜੇ। ਬਾਹਰ ਨਾ ਮੌਸਮ ਠੀਕ ਸੀ, ਬੱਦਲਵਾਈ, ਜ਼ਿਆਦਾ ਤੇਜ਼ ਧੁੱਪ ਨਹੀਂ ਸੀ। ਮੈਂ ਕਿਹਾ ਧੋ ਲਾਂ। ਉਧਰ ਫੁਰੀ 'ਚ ਪਾਏ ਹੋਏ ਨੇ, ਡੇਲੀ ਰੂਟੀਨ ਵਾਲੇ ਕੱਪੜੇ ਪਾਏ ਹੋਏ ਨੇ, ਉਹਨੂੰ ਲੱਗੂ ਘੰਟਾ ਹਜੇ, 10-15 ਮਿੰਟ ਹੀ ਹੋਏ ਨੇ ਪਾਏ ਨੂੰ। ਤੇ ਸੈਮੀ 'ਚ ਪਾਏ ਹੋਏ ਨੇ ਮੈਂ ਸਵੈਟਰ, ਦਵਿੰਦਰ ਦੇ ਸਵੈਟਰ ਰਹਿੰਦੇ ਸੀ ਈਜ਼ੀ, ਕੱਲ੍ਹ ਲੈ ਕੇ ਆਇਆ ਮਾਨਸਾ ਤੋਂ, ਥੋੜ੍ਹਾ ਜਿਹਾ ਸੀਗਾ ਈਜ਼ੀ। ਇਹ ਮੈਂ ਸਵੈਟਰਾਂ ਦੋ ਦੋ ਗੇੜੇ ਲਵਾਤੇ, ਕਿਉਂਕਿ ਘੱਟ ਹੀ ਕਦੇ ਸ਼ੁਰੂ ਸ਼ੁਰੂ 'ਚ ਪਾਏ ਨੇ ਜਾਂ ਥੋੜ੍ਹਾ ਜਿਹਾ ਐਂਡ 'ਚ ਪਾਏ ਨੇ, ਹੈ ਨਾ। ਜ਼ਿਆਦਾ ਗੰਦੇ ਤਾਂ ਹੈ ਨਹੀਂ ਸੀ, ਪਰ ਧੋ ਕੇ ਰੱਖਣੇ ਪੈਂਦੇ ਨੇ। ਇੱਕ ਅੱਧਾ ਤਾਂ ਇਹੋ ਜਿਹਾ ਜਿਹੜਾ ਪਾਇਆ ਵੀ ਨਹੀਂ ਸੀ ਕਦੇ, ਫਿਰ ਮੈਂ ਸਾਰੇ ਹੀ ਧੋਤੇ ਚੱਕ ਕੇ।
ਦੋ ਦੋ ਗੇੜੇ ਦਵਾਤੇ, ਹੁਣ ਇਹਨਾਂ ਨੂੰ ਪਾਣੀ 'ਚ ਝੱਲ ਦਿੰਦੇ ਹਾਂ। ਫਿਰ ਮੈਂ ਚੱਲ ਇਹ ਧੋ ਲਾਂਗੇ, ਕੋਲੇ ਖੜ੍ਹ ਕੇ ਧੋਣੇ ਪੈਂਦੇ ਸੈਮੀ ਵਾਲੇ। ਫਿਰ ਮੈਂ ਜਾ ਕੇ ਅੰਦਰ ਆਪਦਾ ਲੰਚ ਕਰਦੀ। ਮੈਂ ਚਲ ਆਹ ਧੋ ਕੇ ਸੁੱਕਣੇ ਪਾਏ, ਮੈਂ ਸੁੱਕ ਜਾਣਗੇ, ਤੇਜ਼ ਧੁੱਪ ਹੈ ਨਹੀਂ, ਬੱਦਲਵਾਈ ਜੀ ਬਾਹਰ। ਤੇ ਇਹਦੇ ਪਿੱਛੋਂ ਨਾ ਸਵੈਟਰਾਂ ਪਿੱਛੋਂ ਥੋੜ੍ਹਾ ਜਿਹਾ ਸਰਫ ਪਾ ਕੇ ਉਹ ਪਾ ਦੇਣੀ ਇਸੇ ਪਾਣੀ ਵਿੱਚ। ਚਾਦਰ ਉਤਾਰੀ ਸੀ ਕੱਲ੍ਹ ਬੇਟੇ ਦੇ ਰੂਮ 'ਚੋਂ, ਬੈੱਡ ਤੋਂ, ਆਹ ਚਾਦਰ ਪਾ ਦੇਣੀ ਇਹਦੇ ਵਿੱਚ। ਪਹਿਲਾਂ ਮੈਂ ਝਾੜਦਾ ਬਾਹਰ ਰੇਤਾ ਨਾ ਹੋਵੇ 'ਚ।
ਹੁਣ ਮੈਂ ਪਾ ਰਹੀ ਕੱਪੜੇ ਸੁੱਕਣੇ, 3 ਵਜੇ ਟਾਈਮ ਆ। ਜਿਹੜੇ ਸੈਮੀ ਧੋਤੇ ਸਵੈਟਰ ਉਹ ਤੋਂ ਪਹਿਲਾਂ ਸੁੱਕਣੇ ਪਾਤੇ ਸੀਗੇ ਅਤੇ ਫੁੱਲੀ ਵਾਲੇ ਜਿਹੜੇ ਹੁਣ ਧੋ ਕੇ ਕੱਢੇ ਨੇ, ਸੁੱਕਣੇ ਪਾ ਰਹੇ, ਸੁੱਕ ਜਾਣਗੇ। ਥੋੜ੍ਹੀ ਥੋੜ੍ਹੀ ਗਰਮੈਸ਼ ਜਿਹੀ ਵੀ ਸੀ, ਧੁੱਪ ਤਾਂ ਹਲਕਾ ਜਿਹਾ ਸੇਕ ਵੀ ਸੀ। ਸਵੇਰੇ ਸਵੇਰੇ ਧੁੱਪ ਨਿਕਲੀ ਸੀ, ਪਰ ਹੁਣ ਬੱਦਲਵਾਈ ਸੀ, ਮੌਸਮ ਠੀਕ ਸੀ। ਮੈਂ ਚਲੋ ਵਧੀਆ, ਕੱਪੜੇ ਵੀ ਸੁੱਕ ਜਾਣਗੇ ਤਾਂ ਆਪ ਨੂੰ ਵੀ ਗਰਮੀ ਨਹੀਂ ਆ ਰਹੀ, ਕੰਮ ਕਰਦੇ ਹੋਏ ਗਰਮੀ ਨਹੀਂ ਆਪਾਂ ਫੀਲ ਕਰ ਰਹੇ ਹੈਗੇ। ਸੋ ਬਸ ਇਹੀ ਸਫਾਈ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਆਦਤਾਂ ਹੁੰਦੀਆਂ ਨੇ ਆਪਾਂ ਨਾ ਜੇ ਪਾਈਏ ਤਾਂ ਇਹਦੇ ਰਿਜ਼ਲਟ ਬਹੁਤ ਵਧੀਆ ਨਿਕਲਦੇ ਨੇ। ਉਹੀ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਰਕੇ ਹਟੀ ਹਾਂ ਕਿ ਨਿੱਕੀਆਂ ਨਿੱਕੀਆਂ ਆਦਤਾਂ ਆਪਣੇ ਵਿੱਚ ਬਹੁਤ ਵੱਡੇ ਚੇਂਜਿਸ ਲਿਆ ਸਕਦੀਆਂ ਨੇ ਆ। ਪਰ ਪਹਿਲਾਂ ਆਪਾਂ ਨੂੰ ਕੰਸਿਸਟੈਂਟ ਰਹਿਣਾ ਪੈਂਦਾ, ਉਹ ਆਦਤ 'ਤੇ ਆਪਾਂ ਨੂੰ ਸਟਿਕ ਹੋ ਕੇ ਰਹਿਣਾ ਪੈਂਦਾ। ਕਈ ਵਾਰ ਆਪਾਂ ਤੋਂ ਨਹੀਂ ਉਸ ਚੀਜ਼ ਉਹ ਅਪਣਾਈ ਨਹੀਂ ਜਾਂਦੀ। ਆਪਾਂ ਕੋਸ਼ਿਸ਼ ਕਰਦੇ ਕਿ ਆਹ ਆਦਤ ਆਪਣੇ 'ਚ ਅਪਣਾਈਏ, ਆਹ ਆਦਤ ਅੱਛੀ ਆ ਨਾ, ਵੀ ਆਪਾਂ ਚੇਂਜ ਕਰੀਏ ਆਪਦੇ ਆਪ ਨੂੰ, ਪਰ ਆਪਾਂ ਪੋਸੀਬਲ ਨਹੀਂ ਹੁੰਦਾ। ਕਈ ਵਾਰ ਆਪਾਂ ਚੇਂਜ ਨਹੀਂ ਕਰ ਪਾਉਂਦੇ। ਆਪਾਂ ਨੂੰ ਪਤਾ ਹੁੰਦੇ ਵੀ ਆਪਣੀ ਆਦਤ ਬੁਰੀ ਆ, ਆਪਾਂ ਨੂੰ ਇਹ ਆਦਤ ਛੱਡ ਦਈਏ, ਅੱਛੀ ਆਦਤ ਅਪਣਾਈਏ, ਪਰ ਆਪਾਂ ਚੇਂਜ ਨਹੀਂ ਕਰ ਪਾਉਂਦੇ ਹੁੰਦੇ। ਪਰ ਜੇ ਛੋਟੀਆਂ ਛੋਟੀਆਂ ਬਸ ਆਪਾਂ ਅੱਛੀਆਂ ਹੈਬਿਟਸ ਪਾਈਏ, ਕੋਈ ਵੀ ਹੈਬਿਟ ਹੈ, ਚਾਹੇ ਉਹ ਤੁਸੀਂ ਹੈਲਦੀ ਡਾਈਟ ਲੈਂਦੇ ਹੋ, ਚਾਹੇ ਕੋਈ ਅੱਛੀ ਬੁੱਕਸ ਰੀਡ ਕਰਦੇ ਹੋ, ਪਰ ਉਹ ਬਿਗ ਚੇਂਜਿਸ ਲਿਆਉਂਦੀਆਂ ਨੇ।
ਕਈ ਭੈਣਾਂ ਦਾ ਕਮੈਂਟ ਆਇਆ ਸੀ ਇਸ ਵਾਸ਼ਿੰਗ ਟੱਬ ਨੂੰ ਲੈ ਕੇ ਕਿ ਟੱਬ ਕੀ ਹੁੰਦਾ, ਕਿਵੇਂ ਲੱਗਦਾ, ਇਹ ਵਾਕਈ ਕੰਮ 'ਚ ਆਉਂਦਾ ਕਿ ਨਹੀਂ ਆਉਂਦਾ, ਹਨਾ। ਚਲੋ ਦੇਖ ਕੇ ਆਪਾਂ ਨੂੰ ਹੁੰਦਾ ਵੀ ਇਹ ਆਪਾਂ ਨੂੰ ਲਗਵਾਉਣਾ ਚਾਹੀਦਾ ਕਿ ਨਹੀਂ ਲਗਵਾਉਣਾ ਚਾਹੀਦਾ, ਕੰਮ ਦੀ ਚੀਜ਼ ਦਾ ਪਤਾ ਨਹੀਂ ਕੰਮ ਦੀ ਚੀਜ਼। ਅੱਜ ਮੈਂ ਤੁਹਾਨੂੰ ਦੱਸਦੀ ਹਾਂ। ਪਹਿਲਾਂ ਤਾਂ ਇਹ ਵਾਸ਼ਿੰਗ ਟੱਬ ਨੂੰ ਕਹਿੰਦੇ ਨੇ ਲੈਬ ਟੱਬ, ਇਹਨੂੰ ਲੈਬ ਟੱਬ ਕਹਿੰਦੇ ਨੇ, ਲੈਬੋਰਟਰੀਜ਼ 'ਚ ਇਹ ਯੂਜ਼ ਹੁੰਦਾ ਗਾ। ਤੇ ਸਾਈਜ਼ ਇਹਦਾ ਕਾਫੀ ਵੱਡਾ, ਮੈਨੂੰ ਲੱਗਦਾ ਅਲੱਗ-ਅਲੱਗ ਸਾਈਜ਼ ਆਉਂਦੇ ਹੋਣਗੇ। ਅਸੀਂ ਆਪਣੀ ਜਗ੍ਹਾ ਦੇ ਰਿਕੁਆਇਰਮੈਂਟ ਅਕੋਰਡਿੰਗ ਅਸੀਂ ਇਹ ਲਗਵਾਇਆ ਹੋਇਆ। ਕੰਮ ਇਹ ਬਹੁਤ ਜ਼ਿਆਦਾ ਆਉਂਦਾ, ਬਹੁਤ ਜ਼ਿਆਦਾ, ਜੇ ਤੁਸੀਂ ਯੂਜ਼ ਕਰੋ, ਹਨਾ। ਜੇ ਤੁਹਾਨੂੰ ਨੀਚੇ ਬੈਠ ਕੇ ਕੱਪੜੇ ਧੋਣ ਦੀ ਆਦਤ ਆ ਤਾਂ ਉਹ ਅਲੱਗ ਗੱਲ ਆ, ਪਰ ਹੁਣ ਮੈਨੂੰ ਸੀ ਆਦਤ ਪਹਿਲਾਂ ਥੱਲੇ ਬਹਿ ਕੇ ਧੋਂਦੀ ਸੀ, ਪਰ ਹੁਣ ਜੋ ਬੈਕ ਪੇਨ ਹੁੰਦੀ ਹੈ, ਫਿਰ ਨੀਚੇ ਬੈਠਣਾ ਉੱਠਣਾ ਬੈਠਣਾ ਉੱਠਣਾ, ਉਹ ਪ੍ਰੋਬਲਮ ਫਿਰ ਮੈਨੂੰ ਬੈਕ ਦੀ ਜ਼ਿਆਦਾ ਆ ਜਾਂਦੀ ਹੈ। ਇਸ ਕਰਕੇ ਖੜ੍ਹੇ ਖੜ੍ਹੇ ਇਹਦੇ ਵਿੱਚ ਪਾਣੀ ਭਰ ਕੇ ਕੋਈ ਵੀ ਕੱਪੜਾ ਆਪਾਂ ਭਿਉਂ ਸਕਦੇ ਹਾਂ, ਧੋ ਸਕਦੇ ਹਾਂ। ਕਾਲਰ ਮਸਲੇ ਨੇ ਕੋਈ ਇੱਕ ਅੱਧਾ ਕੋਈ ਟਾਵਲ, ਕਿਚਨ ਦਾ ਕੱਪੜਾ, ਕੋਈ ਡਸਟਿੰਗ ਵਾਲਾ ਕੱਪੜਾ ਧੋਣਾ, ਧੋ ਸਕਦੇ ਇਹਦੇ ਵਿੱਚ ਈਜ਼ੀਲੀ, ਹੈ ਨਾ। ਬਹੁਤ ਸੁੱਖ ਹੈ ਇਹ ਚੀਜ਼ ਦਾ, ਮੈਂ ਕਹੂੰਗੀ ਬਹੁਤ ਆਰਾਮਦਾਇਕ ਚੀਜ਼ ਆ। ਜੇ ਤੁਸੀਂ ਸੋਚ ਰਹੇ ਹੋ ਲਗਵਾਉਣ ਦੀ ਤਾਂ ਲਗਵਾ ਸਕਦੇ ਹੋ, ਇਹ ਨਹੀਂ ਹੈਗਾ ਕਿ ਆਪਣੇ ਕੰਮ ਨਹੀਂ ਆਊਗਾ। ਸਾਫ਼ ਕਰਨਾ ਬਹੁਤ ਈਜ਼ੀ ਆ, ਹਲਕਾ ਜਿਹਾ ਸਰਫ ਲਗਾ ਕੇ ਤੁਸੀਂ ਸਕਰਬਰ ਮਾਰ ਦਿਓ, ਸਾਫ਼ ਵੀ ਬਹੁਤ ਈਜ਼ੀਲੀ ਹੋ ਜਾਂਦਾ, ਬਹੁਤ ਕੰਮ ਦੀ ਚੀਜ਼ ਹੈ। ਔਰ ਇਹਨੂੰ ਲੈਬ ਟੱਬ ਕਹਿੰਦੇ ਨੇ।
ਜਿਵੇਂ ਢੂਹੀ ਦੁਖਦੀ, ਗੋਡੇ ਦੁਖਦੇ ਨਾ, ਨੀਚੇ ਬੈਠਣਾ ਉੱਠਣਾ ਮੁਸ਼ਕਲ ਹੋ ਜਾਂਦਾ, ਤਾਂ ਖੜ੍ਹੇ ਖੜ੍ਹੇ ਆਪਾਂ ਕੱਪੜਾ ਮਸਲ ਸਕਦੇ ਹੁੰਦੇ ਹੈਗੇ। ਇਸ ਤਰ੍ਹਾਂ ਇਸ ਟੱਬ ਦਾ ਨਾ ਸਾਈਜ਼ ਕਾਫੀ ਵੱਡਾ, ਰੈਕਟੈਂਗੂਲਰ ਸ਼ੇਪ 'ਚ ਟੱਬ ਹੈ ਇਹ। ਇਹਨੂੰ ਆਪਾਂ ਇੱਥੋਂ ਬੰਦ ਕਰ ਦਿਓ, ਪੌਪ ਅਪ ਬੰਦ, ਪਾਣੀ ਬੰਦ ਹੋ ਜਾਂਦਾ ਹੈ ਨਾ। ਪਾਣੀ ਨੀਚੇ ਡਰੇਨ 'ਚ ਪਾਉਣਾ, ਕੱਢਣਾ ਤਾਂ ਖੋਲ੍ਹ ਦਿਓ। ਅਤੇ ਇਹਦੇ ਵਿੱਚ ਇਹ ਟੈਪ ਅਸੀਂ ਲਗਾਈ ਹੋਈ ਹੈ ਦੋਨੇ ਪਾਣੀ ਵਾਲੀ, ਤੁਸੀਂ ਆਪਦੇ ਆਪਸ਼ਨ ਅਕੋਰਡਿੰਗ ਰੱਖ ਸਕਦੇ ਹੋ। ਅਸੀਂ ਇੱਕ ਵਿੱਚ ਰੱਖਿਆ ਹੋਇਆ ਟੈਂਕੀ ਵਾਲਾ ਪਾਣੀ ਆਉਂਦਾ, ਜਿਵੇਂ ਹਰ ਟਾਈਮ ਹੀ ਆਉਂਦਾ ਟੈਂਕੀ ਵਾਲਾ ਪਾਣੀ। ਇੱਕ 'ਚ ਅਸੀਂ ਰੱਖਿਆ ਹੋਇਆ ਫਰੈਸ਼ ਵਾਟਰ ਦੀ ਆਪਸ਼ਨ ਰੱਖੀ ਹੋਈ, ਤਾਜ਼ਾ ਪਾਣੀ ਜੋ ਮੋਟਰ ਚਲਾਉਂਦੇ ਉਦੋਂ ਆਉਂਦਾ। ਅਤੇ ਬਾਕੀ ਸਾਡੇ ਕੋਲ ਇੱਧਰ ਤਿੰਨੇ ਆਪਸ਼ਨਸ ਨੇ। ਇਹ 'ਚ ਹੈਗੀ ਗੀਜ਼ਰ ਵਾਲੀ ਟੂਟੀ, ਜਿਵੇਂ ਸਾਡਾ ਪਿਛਲੀ ਸਾਈਡ ਨਾਲ ਹੀ ਸਾਡੇ ਰੂਮ ਵਾਲਾ ਵਾਸ਼ਰੂਮ ਅਟੈਚ ਆ, ਤਾਂ ਇੱਕ ਗੀਜ਼ਰ ਨਾਲ ਤੁਹਾਨੂੰ ਦੋਨੋਂ ਏਰੀਆ 'ਚ ਸਰ ਜਾਂਦਾ, ਬਾਥਰੂਮ 'ਚ, ਵਾਸ਼ਿੰਗ ਏਰੀਆ 'ਚ। ਇਹ 'ਚ ਗੀਜ਼ਰ ਵਾਲਾ ਪਾਣੀ ਆਉਂਦਾ। ਇਹ 'ਚ ਆਹ ਪਾਈਪ ਅਸੀਂ ਮਸ਼ੀਨ 'ਤੇ ਫਿਕਸ ਕਰੀ ਹੋਈ ਆ ਵਾਲੀ, ਇਹ ਪਰਮਾਨੈਂਟ ਫਿਕਸ ਨੇ ਪਾਈਪਸ। ਇਹ 'ਚ ਆਉਂਦਾ ਗਾ ਫਰੈਸ਼ ਵਾਟਰ। ਕਈ ਵਾਰ ਤਾਜ਼ਾ ਪਾਣੀ ਆਪਾਂ ਇੱਧਰ ਆਉਣਾ ਹੋਵੇ ਤਾਂ ਹੀ ਅਸੀਂ ਆਹ ਪਾਈਪਸ ਪਾਈਆਂ ਹੋਈਆਂ ਨੇ, ਆਹ ਪਾਈਪਸ ਜਾਂਦੀਆਂ ਨੇ। ਇਹ ਗਰਮ ਪਾਣੀ ਵਾਲੀ, ਚਾਹੇ ਗਰਮ ਪਾਣੀ ਤੁਸੀਂ ਮਸ਼ੀਨ 'ਚ ਲਗਾ ਲਓ ਪਾਈਪ, ਚਾਹੇ ਤੁਸੀਂ ਇੱਧਰ ਟੱਬ 'ਚ ਕੁਛ ਗਰਮ ਪਾਣੀ 'ਚ ਕੁਛ ਵੀ ਭਿਉਣਾ ਧੋਣਾ ਹੈ ਨਾ, ਉਹ ਈਜ਼ੀਲੀ ਆਪਾਂ ਧੋ ਸਕਦੇ। ਤਾਂ ਹੀ ਇਹ ਪਾਈਪਾਂ ਅਸੀਂ ਪਾਈਪਾਂ ਚੜਾਈਆਂ, ਕਿਉਂਕਿ ਮਸ਼ੀਨ ਆ ਗਈ ਅੱਗੇ, ਟੂਟੀਆਂ ਡਾਇਰੈਕਟਲੀ ਆਪਾਂ ਇਹਦਾ ਯੂਜ਼ ਨਹੀਂ ਕਰ ਸਕਦੇ, ਪਾਈਪ ਰਾਹੀਂ ਪਾਣੀ ਯੂਜ਼ ਕਰਦੇ ਹਾਂ। ਇੱਕ ਦੋ ਭੈਣਾਂ ਦੇ ਸਵਾਲ ਆਈ ਸੀ ਇਹ ਚੀਜ਼ਾਂ ਨੂੰ ਲੈ ਕੇ ਕਿ ਸਾਨੂੰ ਤੁਸੀਂ ਟੈਪਸ ਬਾਰੇ ਵੀ ਦੱਸਿਓ, ਤੁਸੀਂ ਕਿਵੇਂ ਕੀਤਾ ਹੋਇਆ। ਇਹ ਮਿਕਸਚਰ ਅਸੀਂ ਆਪਦੀ ਚੋਇਸ ਅਕੋਰਡਿੰਗ ਲਗਾਇਆ। ਤੁਸੀਂ ਦੋ ਆਪਸ਼ਨਸ ਹੁੰਦੇ ਨੇ ਪਾਣੀ, ਚਾਹੇ ਤੁਸੀਂ ਗਰਮ ਪਾਣੀ ਵਾਲੀ ਰੱਖ ਲਓ, ਤਾਜ਼ੇ ਵਾਲੀ ਰੱਖ ਲਓ। ਅਸੀਂ ਇੱਕ ਸਾਈਡ ਟੈਂਕ ਵਾਟਰ, ਇੱਕ ਸਾਈਡ ਫਰੈਸ਼ ਵਾਟਰ ਰੱਖਿਆ ਹੋਇਆ। ਫਿਰ ਗਰਮ ਪਾਣੀ ਵਾਲੀ ਉਹ ਆ ਗਈ ਨਾ ਗੀਜ਼ਰ ਵਾਲੀ, ਇੱਕ ਇੱਕ ਟੂਟੀ ਬਹੁਤ ਆ ਗੀਜ਼ਰ ਵਾਲੇ ਪਾਣੀ ਦੀ। ਟੱਬ ਇਹ ਬਹੁਤ ਕੰਮ 'ਚ ਆਉਂਦਾ, ਬਹੁਤ ਕੰਮ ਦੀ ਚੀਜ਼ ਲੱਗੀ ਮੈਨੂੰ ਤਾਂ। ਬਾਕੀ ਜੇ ਤੁਸੀਂ ਯੂਜ਼ ਕਰੋਗੇ ਤਾਂ।
ਤੇ ਉਹਨੇ ਦੁਪਹਿਰੇ ਮੰਮੀ ਲਈ ਅਤੇ ਦਵਿੰਦਰ ਲਈ ਬਣਾ ਰਹੀ ਸੀ ਮੈਂ ਸੈਂਡਵਿਚ, ਵੈਜੀਟੇਬਲ ਸੈਂਡਵਿਚ। ਇਹਦੇ ਵਿੱਚ ਮੈਂ ਸਬਜ਼ੀਆਂ ਪਾਈਆਂ, ਪਿਆਜ਼, ਸ਼ਿਮਲਾ ਮਿਰਚ, ਹਰੀ ਮਿਰਚ ਕੱਟ ਕੇ ਪਾ ਲਈ ਥੋੜ੍ਹੀ ਜਿਹੀ, ਬਸ ਇਹ ਸਬਜ਼ੀਆਂ ਪਾਈਆਂ ਨੇ। ਬਾਕੀ ਮਾਇਓਨੀਜ਼ ਹੋ ਗਈ, ਸੀਜ਼ਨਿੰਗਸ ਹੋ ਗਈਆਂ, ਇਹ ਚੀਜ਼ਾਂ ਪਾਈਆਂ ਇਹਦੇ ਵਿੱਚ। ਮੈਂ ਆਪਣਾ ਲੰਚ ਕਰ ਲਿਆ ਸੀਗਾ ਅਤੇ ਦਵਿੰਦਰ ਕਹਿੰਦੇ ਸੀ ਭੁੱਖ ਲੱਗੀ ਹੈ, ਅਤੇ ਮੰਮੀ ਲਈ ਦੋਨਾਂ ਲਈ ਮੈਂ ਬਣਾਤੇ ਸੈਂਡਵਿਚ ਅਤੇ ਮੈਂ ਇਹਨਾਂ ਨੂੰ ਕਰ ਦਿੰਦੀ ਹਾਂ ਸਰਵ। ਇਹ ਮੈਂ ਧੋ ਰਹੀ ਹਾਂ ਚਾਹ ਵਾਲਾ ਪਿੱਤਲ ਦਾ ਪੈਨ ਪੀਤਾਂਬਰੀ ਪਾਊਡਰ ਨਾਲ। ਇਹ ਵੀ ਇੱਕ ਭੈਣ ਦਾ ਕਮੈਂਟ ਸੀ, ਤੁਸੀਂ ਪਿੱਤਲ ਦੇ ਭਾਂਡੇ ਕਿਵੇਂ ਸਾਫ਼ ਕਰਦੇ ਹੋ? ਮੈਂ ਪੀਤਾਂਬਰੀ ਪਾਊਡਰ ਯੂਜ਼ ਕਰਦੀ ਹਾਂ, ਪੀਤਾਂਬਰੀ ਪਾਊਡਰ ਰੱਖਿਆ ਹੁੰਦਾ ਕਿਚਨ ਵਿੱਚ, ਤਾਂ ਸਿੰਪਲ ਸਕਰਬ ਦੇ ਉੱਪਰ ਡਾਇਰੈਕਟ ਪਾਊਡਰ ਪਾ ਕੇ ਪੈਨ ਨੂੰ ਗਿੱਲਾ ਕਰ ਲਈਦਾ ਪਹਿਲਾਂ ਅਤੇ ਉਹਦੇ ਉੱਪਰ ਮਸਲ ਦਈਦਾ ਸਕਰਬ। ਇੱਕ ਮਿੰਟ ਦੇ ਵਿੱਚ ਇਹ ਸਾਫ਼ ਹੋ ਜਾਂਦਾ। ਹਲਕਾ ਹਲਕਾ ਇਹਨੂੰ ਮਸਲੀ ਚਲੋ, ਬਹੁਤ ਜ਼ਿਆਦਾ ਮਿਹਨਤ ਵੀ ਲੱਗਦੀ, ਬਹੁਤ ਸੋਹਣਾ ਚਮਕ ਜਾਂਦਾ। ਪਰ ਪਿੱਤਲ ਦੇ ਭਾਂਡਿਆਂ ਦਾ ਇਹ ਹੁੰਦਾ, ਇੱਕ ਦਿਨ ਸਾਫ਼ ਹੋ ਜਾਂਦੇ ਨੇ, ਬਹੁਤ ਸੋਹਣੇ ਲੱਗਦੇ ਨੇ। ਫਿਰ ਨੈਕਸਟ ਡੇ ਤੁਸੀਂ ਇੱਕ ਵਾਰ ਤੁਸੀਂ ਗੈਸ 'ਤੇ ਰੱਖ ਲਓ, ਦੋ ਵਾਰ ਗੈਸ 'ਤੇ ਰੱਖ ਲਓ, ਬਸ ਫਿਰ ਉਸ ਤੋਂ ਬਾਅਦ ਫਿਰ ਕਾਲੇ ਹੋ ਜਾਂਦੇ ਨੇਗੇ। ਦੇਖਣ ਵਾਲੇ ਨੂੰ ਐਂ ਲੱਗਦਾ ਵੀ ਕਿੰਨੇ ਗੰਦੇ ਭਾਂਡੇ ਨੇ, ਹੈ ਨਾ। ਅਤੇ ਪਰ ਪਿੱਤਲ ਦਾ ਭਾਂਡਾ ਹੈ ਵੀ ਐਵੇਂ ਹੋ ਜਾਂਦਾ, ਬਸ ਕੀ ਕਰੀਏ, ਰੋਜ਼ ਰੋਜ਼ ਸਾਫ਼ ਨਹੀਂ ਹੁੰਦਾ ਪੀਤਾਂਬਰੀ ਨਾਲ। ਮੈਨੂੰ ਘੋਲ ਹੋ ਜਾਂਦੀ ਹਰ ਰੋਜ਼, ਮੈਂ ਪੀਤਾਂਬਰੀ ਨਾਲ ਨਹੀਂ ਸਾਫ਼ ਕਰਦੀ।
ਇਹ ਬਸ ਇਸੇ ਤਰ੍ਹਾਂ ਮੈਂ ਪਿੱਤਲ ਦੇ ਭਾਂਡੇ ਸਾਫ਼ ਕਰਦੀ ਹਾਂ, ਈਜ਼ੀ ਵੀ ਹੈ ਅਤੇ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ, ਹੱਥ ਵੀ ਨਹੀਂ ਆਪਦੇ ਖਰਾਬ ਹੁੰਦੇ। ਬਸ ਉਸ ਤੋਂ ਬਾਅਦ ਪੀਤਾਂਬਰੀ ਪਾਊਡਰ ਲਗਾ ਕੇ ਇਹਨੂੰ ਪਾਣੀ ਨਾਲ ਧੋ ਲੂੰਗੀ। ਅੰਦਰੋਂ ਨਹੀਂ ਮੈਂ ਯੂਜ਼ ਕਰਦੀ ਪੀਤਾਂਬਰੀ ਪਾਊਡਰ, ਅੰਦਰ ਕਲੀ ਕਰਾਈ ਹੋਈ ਹੈ, ਹੁਣ ਤਾਂ ਕਲੀ ਉਤਰੀ ਹੋਈ ਹੈ, ਪਰ ਅੰਦਰ ਲੋੜ ਨਹੀਂ ਪੈਂਦੀ ਫਿਰ, ਅੰਦਰ ਪਿੱਤਲ ਨਹੀਂ ਨਾ ਹਾਲੇ ਇੰਨਾ ਜ਼ਿਆਦਾ ਹੈਗਾ, ਅੰਦਰੋਂ ਸਾਫ਼ ਹੀ ਰਹਿੰਦਾ। ਦੇਖੋ ਬਿਲਕੁਲ ਚਮਕ ਗਿਆ। ਸੋ ਇਹ ਸੀ ਮੇਰਾ ਅੱਜ ਦੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ thank you. ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।